Hello ma'am.
Hello, ਕਿਵੇਂ ਹੋ? ਤੇ ਭਾਂਡਿਆਂ ਦੀ ਸੇਵਾ ਦੇ ਨਾਲ ਹੈ ਨਾ।
ਪਿਆਰੇ।
ਤੂੰ ਵੀ ਨਿੱਕਾ ਹੁੰਦਾ ਏਡਾ ਕਿਸੇ। ਕਿੰਨਾ ਵਧੀਆ ਵਿਊ ਹੋਣਾ ਟ੍ਰੇਨ ਦਾ। ਗਾਇਸ, ਬਹੁਤ ਜ਼ਿਆਦਾ ਬੋਰ ਹੋ ਚੁੱਕੇ ਆ। ਚਲੋ ਫਿਰ ਹੁਣ ਹੋ ਜਾ।
ਆਇਆ ਜਾਣਾ ਮੈਨੂੰ ਹੁਣ।
ਠੀਕ ਆ।
ਚਲੋ।
ਮੈਨੂੰ ਆਈ ਯਾਰ।
ਕਿਵੇਂ ਦਾ ਲੱਗਾ, ਜਰੂਰ ਕਮੈਂਟਾਂ ਵਿੱਚ ਦੱਸਿਓ। ਅੱਜ ਕੋਮਲ ਉਹਨਾਂ ਦੀ ਪਈ। ਹੈਲੋ।
Hello ma'am.
Hello, ਕਿਵੇਂ ਹੋ?
ਹਾਂਜੀ, ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂਜੀ, ਅੱਜ ਕੋਮਲ ਤੇ ਅਮਨ ਸਵੇਰ ਸਵੇਰ ਆ ਗਿਆ। ਇਹਨਾਂ ਦੀ ਅੱਜ ਕੋਮ ਅ, ਅਮਨ ਦੀ ਕਜ਼ਨ ਦੀ ਅੱਜ ਪ੍ਰੀ ਬ੍ਰਾਈਡਲ ਆ, ਮਹਿੰਦੀ ਆ।
ਹਾਂਜੀ।
ਤੇ ਕਿਵੇਂ, ਰੈਡੀ ਹੋ?
ਹਾਂਜੀ ਮੈਮ।
ਫੁੱਲ ਐਕਸਾਈਟਡ?
ਹਾਂਜੀ, ਬਹੁਤ।
ਤੇ ਵਧੀਆ ਵਧੀਆ ਕੰਮ ਕਰਕੇ ਆਇਓ।
ਓਕੇ।
ਤੇ ਅੱਜ ਇਹ ਚੱਲੇ ਉਹਨਾਂ ਦੇ ਘਰ ਹੀ, ਕਿਉਂਕਿ ਇਹਨਾਂ ਨੇ ਫੰਕਸ਼ਨ ਵੀ ਅਟੈਂਡ ਕਰਨਾ ਹੈ ਤੇ ਨਾਲ ਨਾਲ ਉਹਨਾਂ ਦਾ ਕੰਮ ਵੀ ਕਰਨਗੇ। ਫੇਸ਼ੀਅਲ ਵੈਕਸਿੰਗ ਔਰ ਮਹਿੰਦੀ ਹੈ ਇਹਨਾਂ ਦੀ। ਤੇ ਸਵੇਰ ਸਵੇਰ ਵਿਚਾਰੀਆਂ ਪੂਰਾ ਟਿੱਚ ਫਿੱਟ ਹੋ ਕੇ, ਮੈਂ ਉਹਨਾਂ ਨੂੰ ਕਿਹਾ ਸੀ ਡਬਲ ਡਬਲ ਸੌਕਸ ਪਾ ਕੇ ਤੇ ਟੋਪੀਆਂ ਟਾਪੀਆਂ, ਸਟਾਲ ਸਟੂਲ ਪੂਰਾ ਪਾ ਕੇ ਤੇ ਫਿੱਟ ਹੋ ਕੇ ਆਈਆਂ। ਤੇ ਅੱਜ ਮੈਨੂੰ ਲੱਗਦਾ ਸੂਟ ਵੀ ਪੂਰੇ ਐ ਕਢਾਈਆਂ ਕਢਾਈਆਂ ਵਾਲੇ ਪਾਏ ਹੋਏ ਆ, ਕਿਉਂਕਿ ਫੰਕਸ਼ਨ ਵੀ ਇਹਨਾਂ ਨੇ ਅਟੈਂਡ ਕਰਨਾ ਨਾ, ਇਸ ਕਰਕੇ। ਤੇ ਸੋਹਣੀਆਂ ਲੱਗਦੀਆਂ ਪਈਆਂ ਜੀ।
ਹਾਂਜੀ, thank you.
ਤੇ ਟੋਪੀ ਐਵੇਂ ਲੱਗਦੀ ਪਈ ਉਹਨਾਂ ਦੇ ਘਰੇ ਗਾਰਡ ਨਹੀਂ ਬਣ ਕੇ ਖੜਨਾ।
ਇੱਕ ਵਾਰੀ ਮੈਮ ਅਸੀਂ ਕਮਰ ਕੱਸੇ ਕਰਕੇ ਚੱਲੇ।
ਠੀਕ ਹੈ। ਤੇ ਕੁੜੀਆਂ ਬਹੁਤ ਮਿਹਨਤੀ ਆ, ਵਧੀਆ ਉੱਠ ਪੈਂਦੀਆਂ ਟਾਈਮ ਨਾਲ ਹੀ, ਮੇਰੇ ਤੋਂ ਵੀ ਪਹਿਲਾਂ। ਤੇ ਇਹਨੇ ਦਰਵਾਜ਼ਾ ਖੋਲਣ 'ਚ ਥੋੜਾ ਲੇਟ ਕਰ ਦਿੱਤਾ। ਇਹ ਥੋੜਾ ਜਿਹਾ ਜ਼ਿਆਦਾ, ਥੋੜਾ ਨਹੀਂ, ਜ਼ਿਆਦਾ ਹੀ ਸੁਸਤ ਆ। ਤੇ ਰਾਤ ਨੂੰ ਮੇਰੇ ਜਿਹੜਾ ਚਾਹ ਦਾ ਤੋਂ ਧਰਨ ਵਾਲਾ ਭਾਂਡਾ ਵੀ ਨਹੀਂ ਰਹਿਣ ਦਿੰਦੇ, ਉਹ ਵੀ ਬਸ ਮੇਰੇ ਪੈਣ ਤੋਂ ਬਾਅਦ ਚ ਕੌਫੀਆਂ ਬਣਾ ਬਣਾ ਪੀਂਦੇ। ਤੇ ਹੁਣ ਮੈਂ ਚਾਹ ਧਰਨੀ ਆ ਤੇ ਮੈਂ ਮੈਂ ਪਹਿਲਾਂ ਭਾਂਡੇ ਧੋਵਾਂ। ਤੇ ਚਲੋ, ਬੈਸਟ ਆਫ ਲੱਕ ਤੁਹਾਨੂੰ।
Thank you ma'am so
Thank you ma'am.
ਤੇ ਵਧੀਆ ਵਧੀਆ ਕੰਮ ਕਰਕੇ ਆਉਣਾ। ਮੈਨੂੰ ਫੋਟੋ ਲੈ ਲਿਓ ਜੀ ਮਹਿੰਦੀ ਦੀ ਤੇ ਮੈਨੂੰ ਸੈਂਡ ਕਰ ਦਿਓ।
ਹਾਂਜੀ।
ਆਪਾਂ ਆਪਦੇ ਦਿਖਾਵਾਂਗੇ ਫੈਮਿਲੀ ਨੂੰ ਵੀ, YouTube family ਨੂੰ ਵੀ, ਕਿਵੇਂ ਦੀ ਮਹਿੰਦੀ ਲਾਉਂਦੀਆਂ ਸਾਡੀਆਂ ਕੁੜੀਆਂ।
ਹਾਂਜੀ।
ਓਕੇ।
ਹਾਂਜੀ, ਓਕੇ।
ਓਕੇ ਜੀ।
ਓਕੇ ਜੀ, ਬਾਏ।
ਬਾਏ। ਤੂੰ ਕਾਹਦੀ ਤਿਆਰੀ ਵੱਟੀ ਜਾਂਦਾ?
ਹਾਂ।
ਕਿੱਧਰ ਟਿਊਸ਼ਨ?
ਯੈਸ।
ਆ ਜਾ ਖਰਕਾਰ, ਚੇਤਾ ਆ ਹੀ ਗਿਆ ਟਿਊਸ਼ਨ ਦਾ ਹਨਾ?
ਜਾਣੇ ਜੀ।
ਹਾਂ, ਤੇ ਜਦ ਸਿਰ ਚੱਲਿਆ ਟਿਊਸ਼ਨ। ਇਹ ਸਵੇਰੇ ਜਾਂਦਾ ਹੈ ਤੇ ਸ਼ਾਮ ਨੂੰ ਜਾਂਦਾ, ਦੋ ਟਾਈਮ ਟਿਊਸ਼ਨ।
ਤੇ ਇੱਥੇ ਖੁਸ਼ ਵੀ ਪੜਨ ਬੈਠ ਗਿਆ ਹੈ। ਤੇ ਖੁਸ਼ ਨੂੰ ਅੱਜ ਸਕੂਲੇ ਤਾਂ ਨਹੀਂ ਭੇਜਿਆ ਕਿਉਂਕਿ ਖੁਸ਼ ਵੀ ਪ੍ਰੋਪਰ ਅਜੇ ਠੀਕ ਨਹੀਂ ਹੋਇਆ ਤੇ ਸਕੂਲ ਵਾਲੇ ਬਾਅਦ ਚ ਕਾਲ ਕਰ ਦਿੰਦੇ ਆ ਤੇ ਵੀ ਇਹਨੂੰ ਲੈ ਜਾਓ ਆ ਕੇ, ਤੇ ਏਡੀ ਦੂਰੋਂ ਲਿਜਾਣਾ ਵੀ ਬਹੁਤ ਔਖਾ ਹੈ। ਤੇ ਖੁਸ਼, ਕਿੰਨੇ ਘੰਟੇ ਪੜ੍ਹਨਾ ਹੁਣ ਤੂੰ?
ਦੇਖਦੇ ਆਂ, ਤਾਂ ਬੈਠੇ ਆ।
ਤੇ ਜਿੰਨਾ ਸਕੂਲ ਚ ਪੜ੍ਹਦੇ ਆਪਾਂ ਚਾਰ ਪੰਜ ਘੰਟੇ, ਘੱਟੋ ਘੱਟ ਚਾਰ ਘੰਟੇ ਤਾਂ ਲਗਾਓ ਨਾ।
ਹੂੰ, ਕੋਈ ਨੀ, ਲਗਾਉਣੇ ਤਿੰਨ ਚਾਰ ਘੰਟੇ।
ਹਾਂ, ਕਿਉਂਕਿ ਪੇਪਰ ਨੇੜੇ ਆ ਗਏ, ਹੁਣ ਥੋੜੀ ਜਿਹੀ ਮਿਹਨਤ ਵਧਾ ਦੇ।
ਹੂੰ।
ਤੇ ਪਿਛਲੇ ਮਹੀਨੇ ਮੇਰੇ ਬ੍ਰਦਰ ਹੋਣੀ ਇੰਡੀਆ ਆਏ ਸੀਗੇ ਕਿਉਂਕਿ ਉਹ ਆਸਟ੍ਰੇਲੀਆ ਸਿਟੀਜ਼ਨ ਆ, ਤੇ ਭਤੀਜੇ ਆਏ ਸੀ, ਇਹਨਾਂ ਨੇ ਮਸਤੀ 'ਚ ਹੀ ਰਹੇ ਬਸ, ਇਹਨਾਂ ਨੇ ਪੜ੍ਹਿਆ ਬਹੁਤ ਘੱਟ ਆ। ਤੇ ਹੁਣ ਚੰਗੀ ਤਰ੍ਹਾਂ ਰੀਝ ਨਾਲ ਪੜ੍ਹਨਾ ਹੁਣ ਦਿਲ ਲਾ ਕੇ ਤੇ ਵਧੀਆ ਰਿਜ਼ਲਟ ਲੈ ਕੇ ਆਉਣਾ।
ਹੂੰ। ਹੂੰ।
ਤੇ ਇੱਥੇ ਮੈਂ ਚਾਹ ਤੇ ਛੋਲੇ ਧਰ ਦਿੱਤੇ। ਰਾਤੀ ਮੈਂ ਛੋਲੇ ਭਿਉਂਤੇ ਸੀਗੇ ਕਿਉਂਕਿ ਖੰਘ ਜ਼ੁਕਾਮ ਨੂੰ ਜਿਹੜੇ ਛੋਲੇ ਦੀ ਸਬਜ਼ੀ ਚੰਗੀ ਹੁੰਦੀ, ਮੇਰੀ ਮੰਮੀ ਹਮੇਸ਼ਾ ਕਹਿੰਦੀ ਹੁੰਦੀ ਸੀ। ਸੋ ਮੈਂ ਸੋਚਿਆ ਅੱਜ ਮੈਂ ਛੋਲਿਆਂ ਦੀ ਸਬਜ਼ੀ ਬਣਾ ਲੈਂਦੀ ਆ। ਤੇ ਇੱਕ ਪਾਸੇ ਮੈਂ ਚਾਹ ਧਰਤੀ ਆ ਤੇ ਸਰਦਾਰ ਜੀ ਚਾਹ ਮੰਗ ਰਿਹਾ ਸੀ। ਤੇ ਆਪਾਂ ਅੱਜ ਦਿਨ ਦੀ ਸ਼ੁਰੂਆਤ ਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਸਵੇਰ ਸਵੇਰ ਸਾਡੇ ਵੈਸੇ ਤਾਂ ਇਸ ਟਾਈਮ ਰੋਟੀ ਬਣ ਜਾਂਦੀ ਹੁੰਦੀ ਆ, ਅੱਜ ਥੋੜਾ ਲੇਟ ਸੀਗੇ ਕਿਉਂਕਿ ਖੁਸ਼ ਨੇ ਸਕੂਲ ਨਹੀਂ ਸੀ ਜਾਣਾ। ਜਗਸੀਰ ਨੇ ਆਲਰੇਡੀ ਸਕੂਲ ਤੋਂ ਮਤਲਬ ਕਹਿ ਲਓ ਪੱਕੀ ਲੀਵ ਹੀ ਲੈ ਲਈ, ਕਹਿੰਦਾ ਕਿ ਇੱਕ ਮਹੀਨਾ ਮੈਂ ਇਸ ਤਰ੍ਹਾਂ ਟਿਊਸ਼ਨਾਂ ਪੜ੍ਹ ਕੇ, ਘਰੇ ਪੜ੍ਹ ਕੇ ਫਿਰ ਐਗਜ਼ਾਮ ਦੇਣ ਹੀ ਜਾਣਾ ਸਿੱਧਾ, ਕਿਉਂਕਿ ਉਹਦੀ ਪਲੱਸ ਟੂ ਆ ਤੇ ਥੋੜ੍ਹਾ ਉਹ ਕਹਿੰਦਾ ਕਿ ਸਕੂਲ 'ਚ ਫਿਰ ਪੜ੍ਹਿਆ ਨਹੀਂ ਜਾਂਦਾ, ਕਿ ਬੱਚਿਆਂ ਦੇ ਆਰੇ ਲੱਗ ਜਾਈਦਾ। ਸੋ ਜ਼ਿਆਦਾ ਬੱਚਿਆਂ ਨੇ ਐਵੇਂ ਕਰਕੇ ਛੁੱਟੀਆਂ ਲੈ ਲਈਆਂ ਤੇ ਘਰੇ ਬਹਿ ਕੇ ਪੜ੍ਹ ਰਹੇ ਆ, ਤਿਆਰੀ ਕਰ ਰਹੇ ਆਪਣੇ ਐਗਜ਼ਾਮ ਦੀ। ਸੋ ਹੁਣ ਆਪਾਂ ਚਾਹ ਬਣਾ ਕੇ ਤੇ ਮਿਲਦੇ ਆ ਤੁਹਾਡੇ ਨਾਲ। ਦੇਖੋ ਗਾਇਜ਼, ਕਿੰਨੇ ਭਾਂਡੇ ਹੋ ਚੁੱਕੇ ਆ ਤੇ ਹਜੇ ਅਸੀਂ ਰੋਟੀ ਪਾਣੀ ਖਾਣਾ ਹੈ। ਰੋਟੀ ਪਾਣੀ ਤੋਂ ਪਹਿਲਾਂ ਦੇ ਇੰਨੇ ਭਾਂਡੇ ਆ ਤੇ ਰੋਟੀ ਪਾਣੀ ਖਾ ਕੇ ਤਾਂ ਸਗੋਂ ਸਾਡੇ ਘੱਟ ਹੀ ਹੁੰਦੇ ਆ, ਦੋ ਤਿੰਨ ਪਲੇਟਾਂ ਹੀ। ਹਜੇ ਕਹਿ ਦਿੰਦੇ ਫੈਮਿਲੀ ਛੋਟੀ ਆ, ਤੇ ਜੇ ਵੱਡੀ ਹੋਵੇ ਫਿਰ ਪਤਾ ਨਹੀਂ ਕਿੰਨੇ ਕੁ ਭਾਂਡੇ ਹੋਣੇ ਆ। ਸਬਜ਼ੀ ਬਣਾ ਲਈ, ਆਟਾ ਗੁੰਨ ਕੇ ਰੱਖ ਲਿਆ ਹੈ ਤੇ ਭਾਂਡੇ ਸਾਫ਼ ਕਰਕੇ ਉਸ ਤੋਂ ਬਾਅਦ ਰੋਟੀ ਬਣਾ ਕੇ ਖਾ ਕੇ ਤੇ ਫਿਰ ਬਸ ਸਫਾਈ ਦਾ ਕੰਮ ਰਹਿ ਗਿਆ। ਸਫਾਈ ਦਾ ਕੰਮ ਮੈਂ ਮੂਡ ਤੇ ਡਿਪੈਂਡ ਆ, ਕਈ ਵਾਰੀ ਪਹਿਲਾਂ ਫਿਨਿਸ਼ ਕਰ ਲੈਂਦੀ ਆ, ਕਈ ਵਾਰੀ ਬਾਅਦ ਵਿੱਚ ਰੋਟੀ ਤੋਂ ਕਰਦੀ ਆ। ਤੇ ਅੱਜ ਇਹਨਾਂ ਨੇ ਜਾਣਾ ਸੀਗਾ ਫਿਰੋਜ਼ਪੁਰ, ਮੇਰੇ ਵੱਡੇ ਬੇਟੇ ਨੇ ਤੇ ਮੇਰੇ ਹਸਬੈਂਡ ਨੇ। ਸੋ ਮੈਂ ਸੋਚਿਆ ਇਹਨਾਂ ਨੂੰ ਰੋਟੀ ਪਹਿਲਾਂ ਬਣਾ ਦਾਂ, ਉਸ ਤੋਂ ਬਾਅਦ ਆਪਾਂ ਬਾਕੀ ਦਾ ਜਿਹੜਾ ਕੰਮ ਹੈ ਬਾਅਦ ਚ ਕਰ ਲਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਠੀਕ ਠਾਕ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਚੰਨ ਵਲੌਗਸ ਤੇ ਤੇ ਭਾਂਡਿਆਂ ਦੀ ਸੇਵਾ ਦੇ ਨਾਲ।
ਦੇਖੋ ਮੰਮੀ, ਕਿੰਨੇ ਪਿਆਰੇ ਲੱਗਣ ਦੇ ਨੇ।
ਹੂੰ, ਨਿੱਕੇ ਨਿੱਕੇ ਹੈ ਨਾ?
ਪਿਆਰੇ।
ਤੂੰ ਵੀ ਨਿੱਕਾ ਹੁੰਦਾ ਏਡਾ ਕਿਸੇ, ਨਿੱਕੇ ਨਿੱਕੇ ਪਿੱਲੇ।
ਹਮ, ਨਾਮ ਵੀ ਸੋਚੋ ਇਹਨਾਂ ਦਾ।
ਵੇਖੀ, ਇਹਨਾਂ ਦੀ ਮੰਮੀ ਨੂੰ ਕਿੰਨਾ ਫਿਕਰ ਹੈ।
ਹੂੰ।
ਇਹਨੇ ਆਪਾਂ ਨੂੰ ਟੱਚ ਨਹੀਂ ਕਰਨ ਦੇਣਾ।
ਹੂੰ।
ਇਹ ਤਰ੍ਹਾਂ ਦਾ ਕਹਿੰਦਾ ਅਹ, ਉਹ ਤੁਹਾਨੂੰ ਵੇਖਣ ਦਿੰਦੀ, ਉਹ ਸਕੇਰੀ ਆ ਆਪਣੇ ਬੱਚਿਆਂ ਪ੍ਰਤੀ।
ਹੂੰ।
ਮੈਂ ਕਿਹਾ ਨਹੀਂ, ਉਹਨੂੰ ਪਤਾ ਹੈ ਵੀ ਇਹ ਮੈਨੂੰ ਦੁੱਧ।
ਇੱਕ ਦੋ ਦਿਨਾਂ ਚ ਮੇਬੀ ਇਹਨਾਂ ਦੀ ਅੱਖਾਂ ਵੀ ਖੁੱਲ ਜਾਣੀਆਂ।
ਹੂੰ।
ਫਿਰ ਵੇਖਦੇ ਵੇਖਿਓ ਭੁੜਕਦੇ ਫਿਰਦੇ ਇੱਧਰ ਉੱਧਰ।
ਇਹਨਾਂ ਨਾਂ ਵੀ ਰੱਖਣੇ ਪੈਣੇ ਆ। ਤਿੰਨ ਮੇਲ ਤੇ ਤਿੰਨ ਹੀ ਫੀਮੇਲ ਆ।
ਹੂੰ, ਹੋਰ ਕਿਵੇਂ।
ਦੇਖੀ, ਉਹਨਾਂ ਨੂੰ ਭੁੱਖ ਲੱਗੀ ਹੋਈ ਤਾਂ ਉਹਦੀ ਮੰਮੀ ਲੱਭਦੇ ਪਏ।
ਯਾਰ।
ਖੁਸ਼ ਆ, ਕਿੰਨੀ ਵਧੀਆ ਲੱਗਦਾ, ਕਿੰਨਾ ਵਧੀਆ ਵਿਊ ਹੋਣਾ ਟ੍ਰੇਨ ਦਾ। ਗਾਇਜ਼, ਇੱਧਰ ਵੇਖੋ, ਸਾਡੇ ਬੂਹੇ ਦੇ ਅੱਗੋਂ ਦੀ ਟ੍ਰੇਨ ਲੰਘਦੀ, ਬਹੁਤ ਹੀ ਪਿਆਰਾ ਵਿਊ ਆ। ਗਾਇਜ਼, ਬਹੁਤ ਜ਼ਿਆਦਾ ਬੋਰ ਹੋ ਚੁੱਕੇ ਆ, ਇਹਨੂੰ ਸੁਸਤਲ ਨੂੰ ਉਠਾਉਣਾ ਪੈਣਾ। ਉੱਠ ਜੱਗੇ, ਉੱਠ, ਆ ਜਾ, ਗੇਮ ਖੇਡਣ ਲੱਗੇ ਆ।
ਹਾਂ। ਆਵੇ ਆਉਣਾ।
ਆ ਜਾ ਜਲਦੀ।
ਆ ਫਿਰ।
ਕੀ ਹੋਇਆ ਹੈ?
ਕੁਛ ਨਹੀਂ।
ਅਖਬਾਰ ਚੜਿਆ। ਆ ਜਾ। ਹਾਏ, ਅਲਮਾਰੀ ਕਿੰਨੀ ਖੁੱਲੀ ਹੋਈ ਹੈ।
ਨਹੀਂ ਖਾਣਾ, ਖਾਣਾ ਨਹੀਂ, ਖਾਣਾ ਨਹੀਂ।
ਲੜਨਾ ਨਹੀਂ, ਲੜਨਾ ਨਹੀਂ, ਕਿਸੇ ਨੇ ਲੜਨਾ ਨਹੀਂ। ਤੇ ਚਲੋ ਆਪਣੀ ਕੌਣ ਖਾਈ ਜਾਂਦਾ?
ਕੋਈ ਨਹੀਂ ਖਾਂਦਾ।
ਖਾਣਾ ਨਹੀਂ ਬਈ, ਪਹਿਲੋਂ ਗੇਮ 'ਚ ਜਿੱਤਣਾ ਹੈ। ਤੇ ਇੱਥੇ ਅਸੀਂ ਮੋਮਬੱਤੀਆਂ ਦਾ ਸੈਟਅਪ ਲਾ ਲਿਆ ਤੇ ਇੱਧਰ ਮੇਰੇ ਬੱਚਿਆਂ ਦੀ ਖਾਣ ਪਿੱਛੇ ਚੱਲ ਰਹੀ ਲੜਾਈ, ਤੇ ਲੜਾਈ ਨੂੰ ਕਰਦੇ ਇਗਨੋਰ ਤੇ ਆਪਾਂ ਸ਼ੁਰੂ ਕਰਦੇ। ਇੱਧਰ ਵੇਖੋ, ਬਾਰਾਂ ਮੋਮਬੱਤੀਆਂ ਲਾ ਲਈਆਂ ਤੇ ਪਹਿਲੀਆਂ ਚਾਰ ਬੁਝਣ ਤੇ ਕੋਈ ਨਹੀਂ ਮਤਲਬ ਗਿਫਟ ਰੱਖਿਆ, ਤੇ ਤੇ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਿੰਨੀਆਂ ਮੋਮਬੱਤੀਆਂ ਬੁਝਣਗੀਆਂ ਤੇ ਨਾਲ ਨਾਲ ਜਿਵੇਂ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੇ ਲੇਜ਼ ਤੇ ਚਾਕਲੇਟਸ ਦਿੱਤੇ ਜਾਣਗੇ। ਸੋ ਚਲੋ ਆਪਾਂ ਕਰਦੇ ਹਾਂ ਗੇਮ। ਸਭ ਤੋਂ ਪਹਿਲਾਂ ਕੌਣ ਕਰੂਗਾ? ਕੌਣ ਮੋਮਬੱਤੀਆਂ ਬੁਝਾਊਗਾ? ਆਜੋ, ਚੱਲ ਖੁਸ਼।
ਕੁੜੀ। ਉਧਰੋਂ ਪਾਣਾ, ਉਧਰੋਂ ਬਣਾ, ਉਧਰੋਂ ਬਣਾ।
ਮੈਂ ਸਾਰੀਆਂ ਵਜਾ ਦੇਣੀਆਂ ਤੇ। ਨਾ, ਇਧਰੋਂ ਐਂ ਐ ਮਾਰਨੀ ਆ।
ਹਾਂ ਖੁਸ਼, ਇੱਥੇ ਦਿਸ ਜਾਣਾ ਵੇ।
ਤੇ ਮੂੰਹ ਨਹੀਂ ਦੇਖਣਾ ਹੈ। ਇੱਕ ਮਿੰਟ, ਜਿੱਥੇ ਬਹਿ ਕੇ ਸਾਰੇ ਇਹ ਸਾਡੇ ਚੀਜ਼ ਰੱਖੀ ਦੀ ਦੂਰ ਆ ਲੈਣ ਵਿੱਚ ਜਾ ਕੇ।
ਆਪਾਂ ਮੋਮਬੱਤੀਆਂ ਥੋੜੀਆਂ ਲਾਈਆਂ, ਇਸ ਕਰਕੇ ਆ ਲਾਈਨ ਦਾ ਰੱਖਣਾ ਥੋੜਾ ਜਿਹਾ ਡਿਸਟੈਂਸ ਬਣਾ ਕੇ, ਤੇ ਇਸ ਲਾਈਨ ਦੇ ਕੋਲ ਬੈਠ ਕੇ ਤੇ ਸਭ ਤੋਂ ਘਰ ਦਾ ਨਿੱਕਾ ਮੈਂਬਰ ਪਹਿਲਾਂ ਸਟਾਰਟ ਕਰਨ ਜਾ ਰਿਹਾ ਹੈ, ਖੁਸ਼। ਚਲੋ ਖੁਸ਼, ਮਾਰੋ ਫੂਕ, ਜਿੰਨੀ ਲੰਬੀ ਫੂਕ।
ਵਨ ਟੂ ਥ੍ਰੀ ਕਰਨਾ।
ਹਾਂ, ਆਪਣੇ ਆਪ ਹੀ ਕਰ ਦੂਗਾ, ਕੋਈ ਗੱਲ ਨਹੀਂ।
ਇੱਕ ਮਿੰਟ, ਦੇਖਦੇ ਕਿੰਨੀਆਂ।
ਆਓ ਜਾਗਦੀ ਰਹਿ ਗਈ ਵਿੱਚ।
ਆਵੇ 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 ਆਵੇ।
ਇੱਕ ਦੋ ਤਿੰਨ ਚਾਰ।
ਨਾ ਨਾ ਨਾ। ਆਇਆ।
ਨਹੀਂ ਨਾ
ਹਾਂ।
ਹਾਂ ਹਾਂ।
ਨਾ, ਖੜ ਜਾ ਇੱਕ ਮਿੰਟ।
ਨਹੀਂ ਵੈਸੇ ਹਾਂ।
ਇੱਕ ਇੱਕ ਦੋ ਤਿੰਨ ਤੇ ਚੌਥੀ ਤੱਕ, ਚੌਥੀ ਰਹਿ ਗਈ ਜਿਹੜੀ।
ਨਾ ਨਾ, ਜੇ ਜਿੱਥੇ ਤੱਕ ਪਹੁੰਚ ਗਈ, ਜਿੰਦੇ ਬਰਾਬਰ ਪਹੁੰਚ ਗਈ।
ਨਹੀਂ, ਹਾਂ, ਨਹੀਂ, ਚੌਥੀ ਤੱਕ ਕੋਈ ਨਹੀਂ ਗਾ।
ਨਾ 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 ਨਾ, ਚੌਥੀ ਤੱਕ ਕੋਈ ਨਹੀਂ ਹੈਗਾ।
ਤੇ
ਨਾ ਨਾ, ਪੰਜਵੀਂ ਤਾਂ ਪਹੁੰਚ ਗਈ ਨਾ।
ਚੌਥੀ ਤੇਰੀ ਜਾਗਦੀ ਰਹਿ ਗਈ ਤੇ ਬਸ ਸਾਰਾ ਖਤਮ।
ਨਾ ਨਾ, ਜੇ ਜਿੰਦੇ ਬਰਾਬਰ ਜਗਦੀ ਰਹਿ ਜੇ ਉਹ।
ਹਾਂ, ਆ ਵੈਸੇ ਪੰਜਵੀਂ ਇਹਦਾ ਬਣਦਾ ਹੈ ਕਿ।
ਹਾਂ, ਇਹ ਗਲਤ ਨਹੀਂ ਇਹ।
ਨਹੀਂ, ਇਹ ਗਲਤ ਹੋ ਗਿਆ। ਇਹ ਕਿੰਨੀਆਂ ਗਿੱਠਾਂ?
ਚੱਲ ਜੱਗੇ, ਹੁਣ ਤੇਰੀ ਵਾਰੀ ਆ।
ਇੱਕ ਚਾਰ ਦੋ
ਆਹ ਪੱਖਾ ਕਿਉਂ ਨਹੀਂ ਚਲਾਇਆ?
ਨਹੀਂ, ਉਹ ਉੱਧਰ
ਛੇ। ਖੜ ਜਾ। ਇੱਕ ਗਿੱਠ।
ਪੂਰਾ ਇਹਨੂੰ ਉਨਾ ਹੀ ਡਿਸਟੈਂਸ ਦੇਣਾ।
ਚਲੋ ਜੀ।
ਹੁਣ ਜਗ ਸਿਰ ਦੀ ਵਾਰੀ। ਚਲੋ ਜਗ ਸਿਰ।
ਕਿੱਦਾਂ?
ਨਿੱਕੇ ਕਿੰਨੇ? ਇੱਕ ਦੋ ਤਿੰਨ ਚਾਰ।
ਇੱਕ।
ਚਾਰ ਗਈਆਂ ਇਹਦੇ ਤੋਂ। ਚੱਲ ਆ ਤੇਰਾ।
ਚੱਕ ਲਾ।
ਚਲੋ ਹੁਣ ਹੁਣ ਤੁਹਾਡੀ ਵਾਰੀ ਸਰਦਾਰ ਜੀ। ਪਹਿਲਾਂ ਜਗਾ ਲਓ ਮੋਮਬੱਤੀਆਂ।
ਲਿਆ ਜੀ ਗਾਈ।
ਜੁਗਾੜ ਕਿਵੇਂ ਬਣਾਉਣਾ?
ਹੂੰ ਐ ਨੀਵੇਂ ਵੀ ਹੋਣਾ ਕਿ ਨਹੀਂ?
ਬਹਿ ਗਏ। ਤੁਹਾਨੂੰ ਜਿਵੇਂ ਕੰਫਰਟ ਲੱਗਦਾ, ਤੁਹਾਨੂੰ ਪਤਾ ਵੀ ਐਵੇਂ ਬੁਝਣੀ ਆ, ਆਪਦਾ ਸਹੀ ਤਰੀਕਾ ਵੇਖ ਲਓ ਕਿਹੜਾ।
ਮੇਰੇ ਤੇ ਫੂਕ ਨਹੀਂ, ਫੂਕ ਨਹੀਂ ਵੱਜੀ ਬਈ, ਇਹ ਗਲਤ ਹੋ ਗਿਆ ਕੰਮ। ਨਹੀਂ, ਸਹੀ ਗੱਲ ਆ।
ਨਾ, ਬਸ ਵੱਜ ਗਈ, ਐਵੇਂ ਹੀ ਹੁੰਦਾ।
ਆ ਸਾਹ ਨਿਕਲ ਗਿਆ ਯਾਰ। ਇੱਕ ਨਹੀਂ ਹੋਰ ਮਾਰੂ ਮੈਂ ਤਾਂ। ਚੱਲ।
ਇਹ ਤਾਂ ਫਿਰ ਗਲਤ ਹੋ ਗਿਆ ਬਈ।
ਨਹੀਂ, ਗਲਤ ਨਹੀਂ ਨਾ, ਮੇਰੇ ਹਾਸਾ ਕਢਾ ਲਾ ਤੇ ਫੂਕ ਨਿਕਲਦੀ ਆ।
ਨਹੀਂ ਤਾਂ ਤੁਹਾਨੂੰ। ਚਲੋ ਫਿਰ ਹੁਣ ਹੋ ਜਾ।
ਹਸਾਇਆ ਜਾਣਾ ਮੈਨੂੰ ਹੁਣ।
ਠੀਕ ਆ।
ਚਲੋ।
ਮੇਰੇ ਤੋਂ ਆਈ ਨਹੀਂ ਯਾਰ, ਇਹ ਕੀ ਚੱਕਰ ਆ?
ਹਾਸਾ ਨਹੀਂ ਤੁਹਾਡਾ ਤੋਂ ਹੈ, ਤੁਹਾਡੇ ਚ ਬੇਈਮਾਨੀ ਆ ਗਈ।
ਚਲੋ।
ਪਹਿਲਾਂ ਤਿੰਨ ਸੀ, ਹੁਣ ਦੋ।
ਨਹੀਂ, ਹਿਸਾਬ ਨਹੀਂ ਆਉਂਦਾ, ਹਿਸਾਬ ਨਹੀਂ ਆਉਂਦਾ।
ਚਲੋ ਹੁਣ ਮੇਰੀ ਵਾਰੀ ਆ।
ਫੇਰ ਛੱਡੀ।
ਤੁਹਾਨੂੰ ਮੈਂ ਤਰੀਕਾ ਦੱਸਦੀ, ਖਲੋ ਜੋ।
ਲਓ, ਚਲੋ ਚਲੋ ਚਲੋ, ਹੋ ਗਿਆ।
ਇਹ ਤਾਂ ਬੁੱਝ ਗਏ ਨਹੀਂ ਯਾਰ ਨਾ।
ਹੁਣ ਮੇਰੀ ਵਾਰੀ ਆ ਗਈ ਜੇ।
ਚੱਲ ਬਣਾ ਦੇ ਅੱਗੇ। ਚਲੋ।
ਚਲੋ।
ਹੁਣ ਮੇਰੀ ਵਾਰੀ। ਹੁਣ ਮੈਂ ਸਾਰੀ
ਹੂੰ।
ਲੱਗ ਗਏ ਹੋ ਮਾੜੀ, ਲੱਗ ਗਏ ਹੋ
ਐਂਡ ਤੱਕ ਬੁਝਾ ਦੇਣੀ ਹੈ। ਕਿੱਥੇ ਕੁ?
ਨਹੀਂ ਬੁਝੇਗੀ।
ਇੱਥੋਂ।
ਇੱਥੋਂ।
ਚੱਲ।
ਚਲੋ ਚਲੋ ਚਲੋ। ਲੈ, ਤੁਹਾਡਾ ਹਿਸਾਬ ਵਿੱਚ ਹੀ ਰਹਿ ਗਿਆ, ਕੋਈ ਵੀ ਨਹੀਂ।
ਆਵੇ ਮੇਰਾ ਚਾਕਲੇਟ ਮੰਚ।
ਡਾਡਾ ਆ ਚਾਰਾਂ ਤੇ ਕੁਛ ਵੀ ਨਹੀਂ ਹੈਗਾ ਪਹਿਲੀਆਂ ਤੇ।
ਫਿਰ ਵੀ ਮੈਂ ਤੇਰੇ ਜਵਾਬੇ ਨਾਲ ਤਾਂ ਅੱਗੇ ਨਿਕਲ ਗਈ।
ਮੈਂ ਜਿੱਤਿਆ ਮੈਂ। ਹੁਣ ਨੈਕਸਟ ਟਰਨ।
ਚਲੋ ਸੈਕਿੰਡ ਰਾਉਂਡ।
ਉੱਤੋਂ ਠਾਂ ਨੂੰ ਚੱਲੂ ਹੁਣ ਕੰਮ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਪੰਜ ਸਟਾਰ ਆ ਗਿਆ, ਤੁਸੀਂ ਮੈਨੂੰ ਦੇ ਦਿਓ।
ਹੂੰ
ਠੀਕ ਆ? ਡਨ, ਡੀਲ ਡਨ।
ਲਾਉਣੇ ਹਿਸਾਬ ਨਾਲ।
ਚੱਲ ਫਿਰ ਮੈਂ ਤੁਹਾਡੀ ਹੈਲਪ ਕਰੂੰਗੀ ਨਾ ਮੋਮਬੱਤੀਆਂ ਬੁਝਾਉਣ ਚ। ਪੰਜ ਸਟਾਰ।
ਮੇਰੇ ਤੋਂ ਬੈਠਾ ਨਹੀਂ ਜਾਂਦਾ ਇੱਕ ਤਾਂ।
ਬਜ਼ੁਰਗ ਹੋ ਗਏ ਤੁਸੀਂ ਲੱਗਦਾ।
ਹੂੰ।
ਬਜ਼ੁਰਗ ਹੋ ਗਏ।
ਚਲੋ, ਇੱਕ ਦੋ ਤਿੰਨ ਗੋ।
Wow, how much?
ਇਹ ਅਗਲੇ ਹਿਸਾਬ
Five star.
ਓ ਪੰਜ ਸਟਾਰ ਤੇ, ਵਾਓ।
ਚੱਕੋ ਫੱਟੇ।
ਇਹ ਹੁਣ ਮੇਰੇ ਨਾਲ ਡੀਲ ਡਨ ਕੀਤੀ ਆ। ਕਿੰਨੀ ਹਾਫ ਹਾਫ ਕਰਾਂਗੇ ਕਿ ਫੁੱਲੀ ਦੇ ਦੋ?
ਨਹੀਂ।
ਫੂਕ ਮਾਰੋ ਤੇ ਜਿੱਤੋ।
ਨਹੀਂ ਜੀ,
ਬਦਲ ਗਏ।
ਬਦਲਣਾ ਨਹੀਂ ਵੀ, ਡੀਲ ਡਨ ਕੀਤੀ ਆਪਾਂ।
ਇਹ ਅਗਲੀ ਫੂਕ ਸਿਰੇ ਤੇ ਜਾਊਗੀ ਹੁਣ।
ਪ੍ਰੈਕਟਿਸ ਹੋ ਜਾਣੀ ਨਾ ਹੁਣ।
ਹੌਲੀ ਹੌਲੀ ਕਰਦਾ ਕੰਮ, ਇੱਥੇ ਰੱਖਣਾ।
ਬਸ ਹੁਣ ਪ੍ਰਾਈਜ਼ ਯਾਦ ਰੱਖੋ ਆਪਦਾ।
ਚੱਲ ਵੀ ਚੱਲ, ਹੁਣ ਤੇਰੀ ਵਾਰੀ।
ਹੁਣ ਮੈਂ ਕਰਦਾ।
ਨਹੀਂ, ਖ- ਖੁਸ਼ ਹਾਂ, ਫਿਰ ਜਾਂਦੀ ਸਿੱਧੀ। ਚਲੋ ਖੁਸ਼, ਤੇਰਾ ਭਲਾ ਹੋ ਜੇ। ਕਿੱਥੇ ਗਿਆ ਇਹ?
ਆ
ਆ, ਨਾ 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 ਨਾ, ਚਾਕਲੇਟ ਤੇਰੀ ਪੰਜ ਸਟਾਰ ਤੇ ਅੱਖ ਸੀ ਨਾ, ਪਰ ਗੱਲ ਨਹੀਂ ਬਣੀ ਤੇਰੀ।
ਉਹ ਆਪਣੀ ਇੱਕ ਪੱਕੀ ਸਾਡੀ।
ਅਹ,
ਆ ਯਾਰ, ਦਹਾਂ ਦੀ ਆ ਤੇ ਆ ਵੀਹਾਂ ਦਾ ਤੁਸੀਂ ਐਕਸਚੇਂਜ ਕਰ ਲਓ ਨਾ ਕੰਮ।
ਨਹੀਂ ਨਹੀਂ ਨਹੀਂ, ਪੰਜ ਸਟਾਰ ਜਿਹਨੂੰ ਪਸੰਦ ਆ ਉਹ ਪੰਜ ਸਟਾਰ ਉਹਨੂੰ ਹੀ ਮਿਲੂਗਾ। ਹੁਣ ਨਿੱਕੀ ਫੂਕ ਮਾਰਨੀ, ਬਾਹਲੀ ਵੱਡੀ ਨਹੀਂ, ਬਸ ਮੈਂ ਇੱਥੋਂ ਕੁ ਤੱਕ ਪਹੁੰਚਣਾ ਚਾਹੁੰਦੀ ਆ।
ਹੁਣ ਵਿੱਚੋਂ ਵਿੱਚੋਂ ਚੇਂਜ ਹੁੰਦੇ ਰਹਿੰਦੇ ਹੁੰਦੇ ਆ। ਹੁਣ ਇਹਨਾਂ ਨੂੰ ਮਤਲਬ ਕਿ ਬਦ- ਅਦਲਾ ਬਦਲੀ ਵੀ ਕਰਨ ਦੇ ਟਾਈਮ ਆ ਗਿਆ।
ਨਹੀਂ, ਆਹ ਪੰਜ ਸਟਾਰ ਤਾਂ ਤੂੰ ਇੱਥੇ ਕਰਾ ਦੇ ਨਾ।
ਐਵੇਂ ਐਵੇਂ।
ਮੈਨੂੰ ਸੌਖਾ ਹੋ ਜਾਊਗਾ।
ਨਾ ਨਾ, ਅਦਲਾ ਬਦਲੀ।
ਕੀ ਉਹਦਾ ਬਦਲ ਕਰਨਾ?
ਹੁਣ ਪੰਜ ਸਟਾਰ ਨੂੰ ਪਿੱਛੇ ਪਿੱਛੇ ਕੱਲੀ ਜਾਂਦਾ ਵੀ ਕੋਈ ਜਿੱਤ ਨਾ ਲਵੇ।
ਚਲੋ।
ਚੱਲ, ਇੱਕ ਤਾਂ ਜਿੱਤ ਹੀ ਲਿਆ ਤੇਰੇ ਪਾਪੇ ਨੇ।
ਹਾਂ, ਉਹ ਤਾਂ ਜਿੱਤ ਹੀ ਲਿਆ। ਚਲੋ ਚਲੋ।
ਚਲੋ।
ਚੱਲ ਮੋਟੇ, ਆ ਜਾ, ਬਸ ਕਰ ਹੁਣ। ਉਹਨੇ ਆਪਦਾ ਪ੍ਰਾਈਜ਼ ਖਾ ਵੀ ਲਿਆ ਏ, ਆ ਜਾ।
ਆ ਸਾਰਾ ਪੈੜ ਜੰਮ ਗਿਆ।
ਚੱਲ ਹੋਰ ਚੰਬਰ ਨਹੀਂ ਨੇ ਕੰਮ ਕਰਤਾ।
ਗੋਡੇ ਗੋਡੇ ਮੂੰਹ ਤੇ।
ਆ ਜਾ ਹੁਣ।
ਮੁੱਦੇ ਨਹੀਂ ਐ ਗਈ।
ਨਹੀਂ ਨਹੀਂ, ਸਹੀ ਆ ਮੈਂ।
ਨਹੀਂ।
ਚਾਰ।
ਚੱਲ, ਇਹ ਮੇਰੇ ਵਰਗਾ ਹੀ ਆ ਵਿਚਾਰਾ। ਪਹਿਲੀ ਵਾਰੀ ਤਾਂ ਵੈਸੇ ਜਿੱਤ ਗਿਆ, ਐਤਕੀ ਮੈਨੂੰ ਜਿੱਤਣਾ। ਬਈ ਅੱਗੇ ਕੋਈ ਚੱਜ ਦਾ ਪ੍ਰਾਈਜ਼ ਰੱਖੋ, ਫਿਰ ਅਗਲਾ ਕੋਈ ਫੂਕ ਸਾਹ ਵੀ ਆਪਦੇ ਕੱਢੇ ਚਾਰ ਬਾਹਰ।
ਦੂਰ ਵੱਡੇ ਪ੍ਰਾਈਜ਼ ਰਹਿੰਦੇ ਆ ਹਮੇਸ਼ਾ।
ਆਪਦੀ ਫੂਕ। ਆਪਦੀ ਹਵਾ ਵੀ ਕੱਢ ਲਓ।
ਚਲੋ। ਆਹ ਤਾਂ ਦੋਵਾਂ ਦਾ ਸਾਂਝਾ ਰੱਖਿਆ ਹੋਇਆ ਤੁਸੀਂ।
ਚਲੋ।
ਨਾ ਨਾ, ਇੱਕ
ਨਹੀਂ ਭਾਈ, ਮੈਨੂੰ ਪੰਜ ਸਟਾਰ ਅੱਗੇ ਕਰ ਦੋ ਹੁਣ।
ਤੇ ਅੱਗੇ ਹੀ ਅੱਗੇ ਆ ਦੇਖੋ।
ਛੱਡ ਜਾ।
ਆ ਡੇਰੀ ਮਿਲਕ, ਚਲੋ ਡੇਰੀ ਮਿਲਕ ਨਹੀਂ ਨਹੀਂ, ਡੇਰੀ ਮਿਲਕ ਦੀ ਜਗ੍ਹਾ ਤੇ ਆ ਕਰ ਦੋ।
ਇੱਥੇ ਕੁ ਕਰ ਦੇਣੇ ਚੱਲ।
ਆ ਚੱਕ ਹਲੋ ਹਲੋ, ਤੁਹਾਨੂੰ ਇਦੋਂ ਅੱਗੇ ਕੀ ਕਰ ਦਈਏ?
ਛੇਦ ਕਰਦੇ ਇੱਥੇ।
ਘੱਟੋ ਘੱਟ ਛੇਵੇਂ ਤੇ ਤਾਂ
ਇੱਥੇ ਚਾਹੀਦਾ ਜੀ।
ਚਲੋ।
ਆ ਇੱਥੇ ਕਰ।
ਕਿੰਨਾ ਕੁ ਨੇੜੇ ਮੂੰਹ ਲਿਆਉਂਦੇ ਜੀ ਤੁਸੀਂ?
ਚੱਲ ਭਾਈ।
ਓ ਓਏ
ਫਾਈਵ ਸਟਾਰ ਦੋਵੇਂ ਗਏ।
ਮੈਨੂੰ ਮਿਲ ਜਾਣਾ ਸੀ।
ਜਾ ਯਾਰ।
ਓ ਐਵੇਂ ਰੱਖੋ ਤੇ।
ਮੇਰੀ। ਬਸ ਹੁਣ।
ਤੇ ਹੁਣ ਆਪਣਾ ਫਾਈਨਲ ਰਾਉਂਡ ਹੋਣ ਜਾ ਰਿਹਾ ਹੈ ਤੇ ਫਾਈਨਲ ਰਾਉਂਡ ਦਾ ਅਸੀਂ ਇਹ ਰੱਖਿਆ ਕਿ ਜਿਹੜਾ ਅੱਠ ਪਹਿਲੀਆਂ ਅੱਠ ਮੋਮਬੱਤੀਆਂ ਬੁਝਾਊਗਾ, ਉਹਨੂੰ ਇਹ ਸਾਰਾ ਮਾਲ ਮਿਲੂਗਾ। ਤੇ ਦੇਖਦੇ ਆ ਕਿਸ ਦੀ ਫੂਕ ਸਭ ਤੋਂ ਵੱਡੀ ਆ।
ਆਏ ਅੱਠ।
ਤੇ ਇਹ ਤੁਹਾਡੇ ਤਿੰਨਾਂ ਦਾ ਰਾਉਂਡ ਹੋਊਗਾ, ਮੈਂ ਤਾਂ ਬਸ ਦੇਖਣਾ ਹੀ ਆ ਤੁਹਾਡਾ। ਓ ਮਾਈ ਗॉड,
ਉਹ ਬਚ ਗਿਆ, ਬਚ ਗਿਆ।
ਦੋ, ਚਾਰ, ਛੇ, ਸੱਤ, ਅੱਠ, ਆ ਆ ਸੱਤਵੀਂ ਰਹਿ ਗਈ।
ਸੱਤ।
ਹਾਂ, ਸਤਵੀਂ ਰਹਿ ਗਈ।
You are fail.
ਸਾਰੀਆਂ ਬੁਝਣੀਆਂ ਚਾਹੀਦੀਆਂ।
ਹਾਂ, ਪਹਿਲੀਆਂ ਅੱਠ ਬੁਝਣੀਆਂ ਚਾਹੀਦੀਆਂ। ਅੱਗੇ ਤਾਂ ਆਪਣਾ ਹੈ ਸੀ ਨਾ ਵੀ ਜਿਹਦੇ ਤੇ ਆਊਗਾ, ਹੁਣ ਪਹਿਲੀਆਂ ਅੱਠ।
ਜੱਗੇ ਫੂਕ ਹੀ ਬੜੀ ਕੁੜੀ ਪ੍ਰੈਸ਼ਰ ਵਾਲੀ,
ਜਾਨਵਰ।
ਤੇਰੇ ਤੱਕ ਧੱਕ ਪੈ ਜਾਂਦੀ।
ਤੇ ਇਹਨੂੰ ਐਵੇਂ ਤਾਂ ਨਹੀਂ ਅਮਨ ਕੋਮਲ ਹੋਣੀ ਕੀ ਕਹਿੰਦੀਆਂ ਕੱਲ, ਕੀ ਕਹਿੰਦੀਆਂ ਸੀ?
ਸੂਰ।
ਨਹੀਂ।
ਸਾਹਣ।
ਮੰਮੀ ਝੋਟਾ ਆ ਗਿਆ ਘਰੇ, ਕਿਵੇਂ ਮੱਝ, ਮੱਝ ਕਹਿੰਦੀ ਮੰਮੀ ਮੱਝ।
ਮੱਝ।
ਚਲੋ ਹੁਣ ਸਰਦਾਰ ਸਾਹਿਬ ਵੇਖਦੇ ਆ ਤੁਹਾਡਾ। One, two, three, ਗੋ.
ਹੂੰ।
ਵਨ, ਚਲੋ,
ਇਹ
ਚਾਰ, ਪੰਜ।
ਫੂਕ ਮੁੱਕ ਜਾਂਦੀ ਤੁਹਾਡੀ,
ਫੂਕ ਖਤਮ ਹੋ ਜਾਂਦੀ ਹੌਲੀ ਹੌਲੀ।
ਫੂਕ ਮੁੱਕ ਜਾਂਦੀ ਆ।
ਜਿਹੜੇ ਹਿਸਾਬ ਨਾਲ ਮਾਰਦਾ ਉਹ ਵੱਜਦੀ ਨਹੀਂ ਹੁਣ।
ਚੱਲ ਹੁਣ, ਚੱਲ ਖੁਸ਼, ਤੇਰੀ ਵਾਰੀ ਹੁਣ। ਦੱਸੋ ਹੁਣ, ਇੱਕ ਮਿੰਟ, ਪਹਿਲਾਂ ਦੱਸੋ ਕਿ ਖੁਸ਼ ਅਹ ਤੇਰੇ ਨਾਲੋਂ ਵੱਧ ਫੂਕ ਮਾਰ ਸਕੂ ਕਿ ਨਹੀਂ? ਵਿਊ ਦਿਓ ਆਪਦੇ।
ਨਹੀਂ।
ਨਹੀਂ?
ਚੱਲ
ਵਿਜੇਤਾ ਫਿਰ ਕਿਹਨੂੰ ਕਰਾ ਕਰਾਰ ਦੇਵਾਂਗੇ?
ਚੱਲ।
ਚਲੋ।
ਉਹ ਜੀ ਦੂਰੋਂ ਫੂਕ ਤੇਰੀ ਵੱਜਣ ਡਈ ਆ, ਲੱਗ ਗਿਆ।
ਓ my God, one, two, three, four, five, six, seven, eight. Wow, ਪੂਰੀਆਂ ਅੱਠ, ਨੌਂ ਛੱਡ ਕੇ ਦਸ ਵੀ। ਵਾਓ, ਅੱਜ ਦਾ ਵਿਨਰ ਦਿਲ ਖੁਸ਼। ਵਾਓ
ਚੱਕ ਲੋ।
ਜੈਕਸਨ, ਕੀ ਬੋਲੇਗਾ ਤੂੰ ਰੇ?
ਉਹਨੇ ਕੋ ਉਹਨੇ ਦੇਖਣਾ।
ਇਹਦੀ ਫੂਕ ਜਿਆਦੀ ਗੰਦਗੀ ਤਾਂ ਹੋ ਗਿਆ।
ਨਹੀਂ, ਕਾਰਬਨ ਡਾਈਆਕਸਾਈਡ ਛੱਡੀ ਉਧਰ, ਸਾਰੀ ਫਾਇਰ ਬੁਝ ਗਈ। ਬ੍ਰਸ਼ ਵੀ ਨਾ ਕਰਦਾ।
ਚਲੋ ਤੂੰ ਰਹਿ ਗਈ ਹੁਣ।
ਹਾਂ, ਇਹ ਤਾਂ ਗੱਲ ਵਧੀਆ। ਨਹੀਂ, ਮੈਂ ਤਾਂ ਮੇਰੇ ਤੋਂ ਤਾਂ ਫੂਕ ਵੱਜਣੀ ਵੀ ਨਹੀਂ ਵੈਸੇ, ਮੇਰਾ ਕੰਮ ਇਸ ਵੇਲੇ ਡਾਊਨ ਹੁੰਦਾ।
ਚਲ ਬਸ ਕਰਾਂ ਮੈਂ ਬੰਦ ਕਰ।
ਚਲੋ ਲਿਆਓ ਹੁਣ ਮਾਲ ਖਾਓ।
ਸੋ ਅੱਜ ਦਾ ਮਾਲ ਸਾਰਾ ਗੋਜ਼ ਟੂ ਦਿਲ ਖੁਸ਼। ਦਿਲ ਖੁਸ਼, ਚੱਕ ਲਾ ਖੁਸ਼।
ਹੂੰ, ਲਿਆਓ। ਇਹਨੂੰ ਤਾਂ ਖੋਲ ਲੈਣਾ ਵਾ। ਹੁਣ ਵੀਡੀਓ ਦੇ ਐਂਡ ਤੇ ਇਹ ਮੇਰਾ ਨਹੀਂ ਰਹਿਣਾ।
ਖੁਸ਼ ਖੁਸ਼ ਹੋ, ਗੱਲ ਵੱਖਰੀ ਆ ਕਿ ਮੇਰੇ ਨਾਲ ਆਫ ਕਰ ਲਈ। ਓਕੇ ਓਕੇ
ਆ ਗਈ ਹੈ ਆ ਆ ਆ ਇੱਕ ਦੋ ਹੋਰ ਗਈ।
ਪਰ ਉਹ ਗੱਲ ਵੱਖਰੀ ਆ ਕਿ ਐਂਡ ਤੇ ਮੈਨੂੰ ਕੁਝ ਵੀ ਨਹੀਂ ਮਿਲਣਾ।
ਆ ਇੱਕ ਹੀ ਰਹਿ ਗਈ।
ਤੇ ਤੇ ਗਾਇਜ਼, ਇੱਥੇ ਆਪਾਂ ਕਰਦੇ ਅੱਜ ਦੇ ਵਲੌਗ the and. ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਜਰੂਰ ਕਮੈਂਟਾਂ ਵਿੱਚ ਦੱਸਿਓ। ਤੇ ਹੁਣ ਮਿਲਦੇ ਆ ਕੱਲ ਦੇ ਵਲੌਗ 'ਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ।
ਬਾਏ।
ਬਾਏ।